ਹਾਈ ਗਾਇਸ, ਅੱਜ ਅਸੀਂ ਸੰਗਰੂਰ ਆਏ ਹੋਏ ਹਾਂ ਵਿਸ਼ਾਲ ਮੈਗਾ ਮਾਰਟ 'ਚ। ਆਹ ਮੁੰਡੇ ਦਾ ਥੋੜੇ ਜਿਹੇ ਦਿਨਾਂ ਤੱਕ ਵਿਆਹ ਹੋਣ ਜਾ ਰਿਹਾ। ਆਹ ਮੁੰਡੇ ਦਾ, ਖੜ ਜਾਓ ਇੱਕ ਮਿੰਟ, ਇਹ ਆਹ ਮੁੰਡੇ ਦਾ, ਇਹ ਵਿਆਹ ਦੀ ਸ਼ਾਪਿੰਗ ਕਰਦਾ ਹੈ।
ਨਾ ਬਣਾ ਵੀਡੀਓ ਤੂੰ।
ਬਣਾ ਦਾਂਗੇ, ਬਣਾ ਦਾਂਗੇ।
ਹਿੰਦੀ ਆਉਂਦੀ ਆ? ਹਿੰਦੀ ਆਉਂਦੀ ਆ?
ਹਾਂਜੀ ਹਾਂਜੀ, ਹਾਂਜੀ ਆਤੀ ਹੈ।
ਹਿੰਦੀ ਆਉਂਦੀ ਆ? ਤੂੰ ਬਣਾ ਵੀਡੀਓ।
ਅਸੀਂ ਜਾ ਕੇ ਲੈ ਗਏ।
ਅਸੀਂ ਚੱਕ ਕੇ ਲੈ ਗਏ ਯਾਰ।
ਇਹ ਭਾਈ ਸਾਹਿਬ ਮੇਰਾ ਹੈ।
ਹਿੰਦੀ ਆਉਂਦੀ ਹੈ?
हिंदी आती है मेरे को।
ਫਿਰ ਹਿੰਦੀ 'ਚ ਗੱਲ ਕਰ। ਅਸੀਂ ਚੱਕ ਕੇ ਲੈ ਗਏ ਯਾਰ। ਤੂੰ ਬਣਾ ਵੀਡੀਓ, ਬਣਾ, ਬਣਾ ਵੀਡੀਓ।
बहुत ਬਹੁਤ ਬੈਡ ਐਕਸਪੀਰੀਅੰਸ ਰਿਹਾ ਹਮਾਰਾ। ਲਾਈਵ ਹੋਏਗਾ, ਲਾਈਵ ਹੋਏਗਾ।
ਇਹ ਫੁੱਦੂ ਆ ਬਾਈ। ਹਾਂ,
ਤੇ ਇਹਦੀ ਮੁੰਡੇ ਦੇ ਵਿਆਹ ਦੀਆਂ ਤਿਆਰੀਆਂ ਹੋ ਰਹੀਆਂ। ਵਿਆਹ 'ਚ ਸਭ ਤੋਂ ਪਹਿਲਾਂ ਇਹਨੂੰ ਬਾਲਟੀ ਯਾਦ ਆਈ ਹੈ।
ਬਾਲਟੀ ਆਪਾਂ ਲੈ ਲਈ, ਬਾਲਟੀ ਆਪਾਂ ਲੈ ਲਈ। ਬਾਕੀ ਹੁਣ ਮੈਂ ਕਰੋਕਰੀ ਦੇਖ ਰਿਹਾ ਸ਼੍ਰੀਮਤੀ ਲਈ।
ਇਹ ਪਹਿਲਾ ਉਹ ਜਿਹਾ ਮੁੰਡਾ ਯਾਰ, ਇਹ ਕੋਈ ਦਾਜ ਦਹੇਜ ਨਹੀਂ ਲੈ ਰਿਹਾ, ਸਾਰਾ ਸਮਾਨ ਆਪ ਦੇ।
ਪਤਨੀ ਬਰਤਾ, ਪਤਨੀ ਬਰਤਾ ਬੰਦਾ ਮੈਂ, ਪਤਨੀ ਬਰਤਾ ਬਰਤਾ।
ਹਾਂ, ਪਤਨੀ ਪ੍ਰਤੀ ਬੰਦਾ ਇਹ ਬੰਦਾ। ਚੱਲ ਐ ਲਾ ਲਾ ਪ੍ਰਤਾ ਪ੍ਰੂਤਾ ਪਤਾ ਨਹੀਂ। ਤੇ ਚਮਚੇ ਤਾਂ ਲਈ ਨਾ, ਚਮਚਾ ਤਾਂ ਆ ਫਿਰਦਾ ਦੇਖ, ਆਹ ਦੀ ਚਮਚਾ ਤਾਂ।
ਠੀਕ ਹੈ ਜੀ। ਕਿੱਥੇ ਚਮਚਾ?
ਤੇ ਯਾਰ ਮੈਂ ਪਤਾ ਕੀ ਕਹਿਣਾ ਯਾਰ ਰਮੇਸ਼, ਭਰਜਾਈ ਨਾ ਗੁਲਗੁਲੇ ਲਾ ਲੈਂਦੀ ਹੈ,
ਦੱਸੋ ਜੀ। ਹੈ
ਗੁਲਗੁਲੇ ਲਾ ਲੈਂਦੀ ਹੈ ਭਰਜਾਈ।
ਸਾਰਾ ਕੁਝ ਆਉਂਦਾ ਉਹਨੂੰ। ਉਹ ਗੁਲਗੁਲੇ ਲਾ ਲੈਂਦੀ ਆ, ਪਕੌੜੇ ਬਣਾ ਲੈਂਦੀ ਆ, ਉਹ ਚਮ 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 ਵੀ ਬਣਾ ਲੈਂਦੀ ਆ ਤੇ ਰਸਗੁੱਲੇ ਵੀ ਬਣਾ ਲੈਂਦੀ ਆ, ਹੈ ਨਾ?
ਕੀ ਕੀ ਬਣਾਉਣਾ ਉਹਨਾਂ ਨੂੰ? ਹੂੰ
ਤੇ ਉਹ ਲੱਛਾ ਪਰੌਂਠਾ ਵੀ ਬਣਾ ਲੈਂਦੀ ਹੈਗੀ।
ਹੂੰ ਹੋਰ
ਗਾਹਾਂ ਨਾ ਕਿਸੇ ਨੂੰ ਦੱਸੀ, ਮਿਊਟ ਕਰਦੀ।
ਹਾਂ,
ਉਹ ਕੁੱਕ ਤੀ ਬਾਬਰਚੀ
ਅੱਛਾ ਵਧੀਆ ਲਓ ਫਿਰ, ਬਹੁਤ ਵਧੀਆ। ਇਹ ਚ ਦੱਸਣ ਵਾਲੀ ਕੀ ਗੱਲ ਆ, ਮੈਂ ਤਾਂ ਸਾਰਿਆਂ ਨੂੰ ਦੱਸੂ ਵੀ ਸਾਡੀ ਭਾਬੀ ਕੁੱਕ ਹੈ। ਇਹ ਸਾਲਾ ਸਕਿੱਲ ਹੁੰਦੀਆਂ ਨੇ ਇਹ।
ਸਕਿੱਲ।
ਓਏ ਆਹ ਤਾਂ ਲੈ ਕੇ ਜਾ ਓਏ, ਐਂ ਕਰਕੇ।
ਇਹ ਹਲੇ ਨਵੇਂ ਘਰ ਚ ਰੱਖਾਂਗੇ ਆਪਾਂ।
ਅੱਛਾ, ਨਾਸਾਂ ਚ ਦੇ ਦੂੰ, ਨਾਸਾਂ ਚ, ਨਾਸਾਂ ਚ। ਉਰੇ ਓਏ, ਉਰੇ ਓਏ, ਉਰੇ ਓਏ।
ਤੇਥੋਂ ਵੱਡੀ ਕੜਛੀ ਦੱਸ।
ਸਾਲਾ ਤੇਥੋਂ ਵੱਡੀ ਹੋ ਗਈ। ਆਹ ਦੇਖੋ ਬਈ ਕਿਹੜਾ ਬੰਦਾ ਕਹਿ ਰਿਹਾ, ਕਹਿੰਦਾ ਤੇਥੋਂ ਵੱਡੀ ਕੜਛੀ। ਆਹ ਬੰਦਾ ਕਹਿ ਰਿਹਾ, ਦੇਖੀ ਆਹ ਬੰਦਾ, ਆਹ ਬੰਦਾ ਕਹਿ ਰਿਹਾ ਤੇਥੋਂ ਵੱਡੀ ਕੜਛੀ।
ਕਿਹੜਾ ਕਹਿੰਦਾ ਉਹ?
ਸਾਲਾ ਆ ਖੜ ਇੱਕ ਮਿੰਟ, ਅੱਗੇ ਹੀ, ਅੱਗੇ ਹੀ ਮਾੜਾ, ਅੱਗੇ ਹੀ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਖੜ ਜਾ ਇੱਕ ਮਿੰਟ। ਇਹ ਆ ਬੇਲਣਾ ਦੇਖ ਤੇਰੇ ਜੱਟਾ ਹੋ ਗਿਆ। ਹੋਰ ਕੀ ਲੈਣਾ ਯਾਰ ਤੁਹਾਨੇ ਸਮਾਨ ਸੁੱਪਾ?
ਆ ਬੋਤਲ ਲੈ ਜਾ,
ਓਏ ਆ ਟਿਫਨ ਵੀ ਲੈ ਲੈ ਰਮੇਸ਼, ਫਿਰ ਤੇਰੇ ਜਵਾਕ ਸਕੂਲ ਜਾਇਆ ਕਰਨਗੇ। ਲੰਚ ਬਾਕਸ ਲੈ ਕੇ, ਲੰਚ ਬਾਕਸ ਲੈ ਕੇ।
ਉਹ ਬੋਤਲ ਲੈ ਜਾ, ਨਾਲ ਲੈ ਜਾ ਕਰਨਗੇ।
ਬੱਚੇ ਦੋ ਹੀ ਅੱਛੇ, ਦੋ ਬੱਚੇ ਖੀਰ, ਤਿੰਨ ਬੱਚੇ ਬਵਾਸੀਰ। ਆ ਦੇ, ਆ ਦੇ, ਟੋਏ ਪਹਿਲੀ ਲੈ ਰਿਹਾ ਉਹਦੇ ਜਵਾਕਾਂ ਦੇ।
ਬੱਚਿਆਂ ਲਈ ਮੈਂ ਪਹਿਲੀ ਪ੍ਰਬੰਧ ਕਰਕੇ ਰੱਖੀ ਯਾਰ, ਬਾਅਦ ਚ ਫਿਰ ਟਾਈਮ ਚ ਕੀ ਪਤਾ ਲੱਗਦਾ ਹਨਾ।
ਪਹਿਲਾਂ ਜੰਮ ਤਾਂ ਲੈ।
ਹੈ ਜੰਮਣ ਵਾਲੀ ਤਾਂ ਲਈਏ ਪਹਿਲਾਂ। ਬਸ ਸ਼ੌਂਕ ਹੈ ਜੀ ਸਾਨੂੰ ਸ਼ੋਪਿੰਗ ਕਰਨ ਦਾ।
ਦੇਖੋ ਬਈ, ਕੁੜੀਆਂ ਨੂੰ ਕਹਿਣਾ ਮੈਂ ਵੀ ਇਹ ਬੰਦੇ ਨਾਲ ਤੁਸੀਂ ਜੇ ਉਹ ਕਰਾਉਣਾ ਹੁਣੀ ਕਰਵਾ ਲਓ, ਕਿਉਂਕਿ ਫਿਰ ਮੁੰਡਾ ਕਿਤੇ ਬੁੱਕ ਨਾ ਹੋ ਜੇ।
ਹਾਂ,
ਆਪ ਸ਼ਾਪਿੰਗ ਕਰਕੇ ਕੁੜੀਆਂ ਨੂੰ ਦਿਆ ਕਰੂਗਾ, ਉਹ ਜਮਾ ਨਾ ਆਇਆ ਕਰਨ ਉਹ, ਹਨਾ ਘਰੇ।
ਹੋਰ ਹਾਂ, ਘਰੇ ਬੈਠੇ ਨੂੰ ਸਾਰਾ ਕੁਝ ਮਿਲੂ, ਬੱਚਿਆਂ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ,
ਹਾਂ ਗੁੱਡਾ, ਹਾਂ ਸਪੈਸ਼ਲੀ ਤੁਹਾਨੂੰ ਇਹ ਕਹਿ ਰਿਹਾ ਮੈਂ। ਆਹ ਦੇਖੋ, ਖੜ ਜਾ, ਮੈਂ ਤੁਹਾਨੂੰ ਆਹ ਚੀਜ਼ ਕਰਕੇ ਤਾਂ ਮੈਂ ਇੱਕ ਉਰੇ ਆ ਓਏ, ਉਰੇ ਤਾਂ।
ਮੁੱਕੀ ਮਾਰੇਗਾ।
ਉਹ ਨਹੀਂ ਮਾਰਦਾ ਨਹੀਂ, ਇਹ ਪੈਂਦਾ ਕਿਵੇਂ ਵਿੱਚ ਯਾਰ?
ਛੋਟੇ ਹੱਥ ਦਾ ਹੈ ਬੇਟਾ।
ਜੱਦੋ ਜਹਿਦ ਹੋ ਰਹੀ ਆ ਪਾਉਣ ਦੀ ਸਾਡੀ। ਉੱਪਰ ਦਿਖਾ ਪਹਿਲਾਂ ਇੱਥੇ ਆਡੀਅੰਸ ਨੂੰ।
ਅੱਛਾ ਪਾਤੀ।
ਗਲੀ ਮਾਰੀ ਨਾ ਹੁਣ।
ਨਹੀਂ ਮਾਰਦਾ।
ਯਾਰ। ਲੈ ਯਾਰ, ਆਪਾਂ ਨੂੰ ਤਾਂ ਆਪ ਨਹੀਂ ਪਤਾ ਯਾਰ, ਆਪਾਂ ਆ ਗੇਮ ਵੀ ਨਹੀਂ ਖੇਡੀ ਯਾਰ ਕਦੇ। ਆਏ ਦੇਖ ਯਾਰ, ਆ ਤੇਰੀ
ਉਹ ਛੋਟਾ ਹੈ, ਆਕਟੋਪਸ ਮਾਰਿਆ ਕਰਨੇ।
ਆਕਟੋਪਸ, ਆਕਟੋਪਸ। ਮੈਂ ਤਾਂ ਮੇਰੇ ਤਾਂ ਕੁੜੀ ਹੋਵੇ ਯਾਰ, ਮੈਂ ਤੈਨੂੰ ਡਾਕਟਰ ਡਾਕਟਰ ਖੜਿਆ ਕਰੂੰਗਾ। ਉਹਨੇ ਐਂ ਨਹੀਂ ਉਹ ਕਰਦੀ ਹੁੰਦੀ ਐਂ ਕਰਕੇ।
ਆ ਤੀ ਸੈੱਟ ਦੱਸ।
ਹਾਂ, ਆਹ ਤੀ ਸੈੱਟ ਹੋਵੇ। ਤੇ ਗਾਇਸ ਅਸੀਂ ਉਹ ਹਾਂ ਸੱਚ, ਇੱਕ ਮਿੰਟ ਤੁਹਾਨੂੰ ਇੱਕ ਚੀਜ਼ ਤਾਂ ਦਿਖਾ ਦਾਂ।
ਓਏ ਤੇਰੇ ਆਹ ਤੇਰੇ ਕੰਮ ਦੀ ਚੀਜ਼ ਆ।
ਆਹ ਦੇਖੋ ਸ਼ੂਜ਼, ਮਾਈ ਨਿਊ ਮਾਈ। ਉਧਰੋਂ ਮੈਂ ਆਉਂਗਾ ਚੰਗਾ ਮਾੜਾ ਜਿਹਾ, ਉਹ ਮੈਂ ਆ ਫੜਾ, ਮੈਂ ਸ਼ੂਜ਼ ਦਿਖਾ ਦਾਂ, ਫੁਕਰੀ ਮਾਰਦਾ ਫਿਰ। ਇੱਕ ਮਿੰਟ। ਥੱਲੇ ਖਾ। ਜਿੰਨੇ ਵਿੱਚ ਬੱਲੀਏ ਤੂੰ ਸਾਰੀ ਸੱਜਦੀ, ਉਨੇ ਚ ਤਾਂ ਮਿੱਤਰਾਂ ਦੇ ਗੂਟ ਆਉਂਦੇ ਆ। ਜਿੰਨੇ ਵਿੱਚ ਬੱਲੀਏ ਤੂੰ ਬਸ ਦਿਖਾ।
ਕਿੰਨੇ ਦੇ ਆਏ ਨੇ ਬਈ?
ਗਿਫਟ ਆਏ ਸੀ।
ਫਿਰ ਇਹ ਗਾਣਾ ਗਾਉਣਾ ਲਾਉਣਾ ਜ਼ਰੂਰੀ ਸੀਗਾ, ਹੋਰ ਕੀ ਲਾਉਂਦਾ?
ਫਿਰ ਹੋਰ ਕੀ ਲਾਇਆ, ਹੋਰ ਕੀ ਲਾਇਆ ਕਰਾਂ? ਤੇ ਲੈ ਉਹ ਐਂ ਜੇ ਗਾਣਾ ਦੱਸ ਵੀ ਕਿਸੇ ਤੋਂ ਆਪਾਂ 1 ਰੁਪਿਆ ਨਹੀਂ ਮੰਗਿਆ।
ਹੂੰ
ਬਸ ਬਸ ਅੱਧੀ ਰਾਤ ਕਰ ਦੇਂਗਾ ਤੂੰ।
ਲੈਣੀ ਹੁਣੇ ਬਸ ਹੀ ਕਰੇ। ਗਾਣਾ ਨਹੀਂ ਯਾਦ ਹੈਗਾ ਕੋਈ।
ਬਸ ਅੱਧੀ ਰਾਤ ਕਰ ਦੇਂਗਾ ਯਾਰ ਤੂੰ। ਉਹ ਕਿੱਧਰ ਭੱਗ ਗਿਆ? ਉਹ ਥੋੜੀ ਉਹ ਤਾਂ ਦੇਖ ਲਓ। ਆਈ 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 ਮੜਾ ਆਈ, ਆ ਦੇਖ ਕੀ ਕੀ ਲਈਆਂ ਨੇ ਇਹ ਚੀਜ਼ਾਂ। ਖੜ ਜਾ, ਪਹਿਲਾਂ ਚੀਜ਼ਾਂ ਲਈਆਂ ਨੇ ਆਹ।
ਇਹ ਮੇਰਾ ਰੰਗ ਕਾਲਾ ਹੋ ਰਿਹਾ ਯਾਰ, ਮੈਂ ਬਾਹਰ ਕਮਰੇ 'ਚ ਪੰਜ ਛੇ ਬੱਲਬ ਲਾਉਂਗਾ ਤਾਂ ਕਿ ਥੋੜਾ ਬਹੁਤਾ ਚਿੱਟਾ ਦਿਖਾਂ।
ਕਿਤੇ ਨਾ ਦੇਖੇ ਘਰ ਵਾਲੀ ਨੂੰ ਤੂੰ।
ਹਾਂ, ਕਈ ਵਾਰ ਵੀਡੀਓ ਕਾਲ ਕਰਨੀ ਪੈ ਜਾਂਦੀ ਹੈ ਕਿਸੇ ਨੂੰ, ਲਾਈਵ ਹੋਣਾ ਪੈ ਜਾਂਦਾ, ਉਦੋਂ ਫਿਰ ਚਿੱਟਾ ਨਹੀਂ ਦਾ ਕਾਲਾ ਕਾਲਾ ਫੇਸ ਦਿਖਦਾ। ਹੁਣ ਤੁਹਾਨੂੰ ਵੀ ਦਿਖ ਰਿਹਾ ਵੀ ਕਾਲਾ ਹੋ ਗਿਆ ਬਹੁਤ ਜ਼ਿਆਦਾ।
ਨਾ ਸਾਨੂੰ ਤਾਂ ਠੀਕ ਜਿਹਾ ਲੱਗਦਾ ਤੂੰ।
ਨਹੀਂ ਹੋ ਗਿਆ।
ਓਏ ਆਹ ਲੈ ਲੈ ਓਏ ਤੇਰੀ ਲਟਕੀ ਲਈ।
ਲਟਕੀ ਤੇ
ਤੂੰ ਆਪਣੀ ਲਟਕੀ ਦਾ ਕੀ ਨਾਮ ਰੱਖੇਗਾ?
ਮੈਂ ਲਟਕੀ ਦਾ ਰਣਜੀਤ ਕੌਰ ਰੱਖੂੰ।
ਬੀਬਾ ਰਣਜੀਤ ਕੌਰ।
ਹਾਂ, ਮੁੰਡੇ ਨਾਲ ਜਗਤਾਰ।
ਫਿਰ ਉਹਦੇ ਨਾਲ ਗਾਇਆ ਕਰੂਗੀ ਉਹ ਮੁਹੰਮਦ ਸਦੀਕ ਨਾਲ। ਮੁੰਡੇ ਦਾ ਕਹਿੰਦਾ ਜਗਤਾਰ, ਬੇਨੇਪਾਲ ਜਗਤਾਰ।
ਬਾਲਟੀ ਕਿੱਥੇ ਰੱਖੀ ਇੱਥੇ ਰੱਖ।
ਮੇਰੇ ਕੋਲ ਹੋਈ ਆ
ਮੈਂ ਬੇਨੇਪਾਲ ਬੂਸਟਰ ਬੋਲਦਾ। ਬਸ ਹੋਰ ਕੁਝ ਲੈਣਾ ਨਹੀਂ।
ਖੜੇ ਨਹੀਂ ਲੈ ਜਾਂਦੇ ਜਸ ਫਿਰ ਜਿੱਦੇ ਆਪਣਾ ਕੰਮ ਕੰਪਲੀਟ ਹੋ ਗਿਆ ਉਦੇ ਲੈ ਜਾ।
ਕਾਹਦਾ ਕੰਮ ਕਰ ਰਿਹਾ ਤੂੰ?
ਪੱਥਰ ਜਾ ਲਵਾ ਰਿਹਾ ਘਰੇ।
ਅੱਛਾ ਪੱਥਰ ਲਵਾ ਰਿਹਾ ਮੁੰਡਾ। ਪੱਥਰ ਦੇ ਵੀ ਪੱਥਰ ਲਵਾਉਣ ਲੱਗ ਗਏ। ਹਾਏ ਹਾਏ ਓਏ, ਆਹ ਸ਼ਾਇਰੀ ਮੇਰੀ ਪਾ ਦਿਓ ਯਾਰ, ਡੇਲੀ ਪੋਸਟ ਵਾਲੇ ਨੂੰ ਦੇ ਦਿਓ। ਹੈਂ ਕੀ ਆ ਦੇਖਾ ਕਿੱਧਰ ਭੱਜ ਗਿਆ ਤੂੰ?
ਆ ਤਾਂ ਰਹਿਣ ਦੇ ਆਪਾਂ ਇਹਦੇ
ਵਾਓ, ਕੀ ਨਾਂ ਕੀ ਇਹਦਾ ਉਹ ਭੇਡ ਜੀ ਦਾ?
ਖੜ ਜਾ।
ਪਲੇਟ ਔਨ।
ਹੈ?
ਉਹ ਤਾਂ ਨਾਮ ਤਾਂ ਨਹੀਂ ਹੈਗਾ ਕੁਛ ਦਾ, ਕੰਪਨੀ ਨੇ ਪਲੇਟ ਔਨ।
ਪਲੇਟ ਆਨ ਇਹਦਾ ਪੀਲੀਆ ਜਿਹਾ ਹੋ ਰਿਹਾ ਯਾਰ ਵਿਚਾਰੀ ਨੂੰ। ਆਪਦੇ ਵਰਗਾ ਲੈ ਭੈਣ ਦਾ ਯਾਰ ਪੀਲਾ ਸ਼ਰਟ।
ਉਹ ਯਾਰ ਜੱਸ ਆ ਬੰਦ ਕਰੀ ਮੜਾ ਜਾ ਯਾਰ।
ਹਾਂ ਵੀਰੇ। ਨਾ ਨਾ, ਮੈਂ ਇੱਥੇ ਹੀ ਦੱਸ ਮੈਨੂੰ।
ਉਹ ਦੇ ਦੋ ਭਾਲ ਕੇ, ਉਹ ਜਿਹੜਾ ਜੀ ਚ ਆਪਾਂ ਬ੍ਰੈਡ ਜਾਂ ਪਾਉਂਦਾ ਐ ਮਾਰਦਾ ਭੜਕਾ ਕੇ ਉੱਪਰ ਨੂੰ ਪਕਾ ਕੇ ਉਹਨੂੰ।
ਉਹ ਕੀ ਕਹਿੰਦਾ ਉਹ ਟੋਸਟਡ, ਟੋਸਟਰ ਟੋਸਟਰ ਪਤਾ ਨਹੀਂ।
ਟੋਸਟਰ, ਟੋਸਟਡ ਨਹੀਂ ਹੁੰਦਾ ਓਏ, ਬ੍ਰੈਡ ਪਕਾਉਣ ਵਾਲਾ।
ਆਹ ਦੇਖ ਲਓ, ਇਹ ਬਾਸੜੀਆਂ ਨੂੰ ਲਿਆਊਗਾ ਸਾਲਾ। ਨਾ ਇਹ ਬੰਦ ਕਰਾਉਣ ਵਾਲੀ ਫਿਰ ਕੀ ਗੱਲ ਤੀ ਇਹਦੇ ਵਿੱਚ?
ਕੀ ਬੰਦ ਕਰਾਉਣਾ?
ਕਹਿੰਦਾ ਨੂੰ ਬੰਦ ਕਰੀ।
ਉਹ ਮਹਾ ਮੈਨੂੰ ਕਹਿਣਾ ਨਹੀਂ ਆ ਰਿਹਾ ਸੀ ਮੈਨੂੰ।
ਐ ਫਿਰ ਕੀ ਹੁੰਦਾ, ਆਪਾਂ ਜਾਏ ਜਾਏ ਹੈਗੇ ਆ ਯਾਰ, ਆਪਾਂ ਕਿਹੜਾ ਕੋਈ ਸ਼ੋਅ ਆਫ ਕਰਦੇ ਆ ਯਾਰ।
ਨਹੀਂ ਸਾਲਾ, ਜ਼ਰੂਰੀ ਆ, ਲੋਕਾਂ 'ਚ ਦਿਖਾਉਣਾ ਪੈਂਦਾ ਵੀ ਅਸੀਂ ਬਹੁਤ ਹੋਣਾ।
ਆਹ ਕਾਪੀ ਲੈ ਜਾਓ ਯਾਰ ਸਾਰੇ, ਜਿੰਨਾ ਜਿੰਨਾ ਨੇ ਬੰਦੇ ਦੋਗਲਾਪਣ ਕਰਿਆਗਾ ਉਹਨਾਂ ਦੇ ਨਾਮ ਲਿਖਾਂਗੇ ਇਹਨਾਂ ਤੇ, ਜਿਨ੍ਹਾਂ ਨੇ ਸਾਥ ਛੱਡਿਆ।
ਪਰ ਮੈਨੂੰ ਤਾਂ ਬਹੁਤ ਲੋੜ ਆ।
ਬਸ ਫਿਰ ਇੱਥੇ ਸਭ ਤੋਂ ਪਹਿਲਾਂ, ਇੱਥੇ ਸਭ ਤੋਂ ਪਹਿਲਾਂ ਹਰਮੇਸ਼ ਲਿਖਦੀ।
ਉਹ ਯਾਰ ਵਧੀਆ ਡੈਰੀ ਹੈ ਹੈਂ।
ਮੰਨਦਾ ਫਿਰ ਤੇਰੇ ਭਾਈ ਨੇ ਤੈਨੂੰ ਕੰਮ ਦੀ ਚੀਜ਼ ਦੱਸੀ ਆ। ਓਏ ਹੈਲੋ
ਆ ਕੀ ਕਰਤਾ?
ਬਣਾ ਲਾ ਵੀਡੀਓ ਨਾ, ਬਣਾ ਲਾ ਨਾ। ਐ ਕਿਸੇ ਚੱਕ ਕੇ ਲੈ ਗਏ ਯਾਰ।
ਭਾਈ ਸਾਹਿਬ ਜੀ, ਮੇਰਾ ਹੈ ਉਹ ਜਾਂ
ਨਾ ਹੋ ਜਾ ਲੈਬ, ਲੈਬ ਹੋ ਜਾ ਇੱਧਰ, ਮੇਰੇ ਕਣੀ ਕਰ, ਲੈਬ ਹੋ ਜਾ, ਫੁੱਦੂ ਆ। ਆਈ ਚੱਕ ਕੇ ਲੈ ਗਏ ਯਾਰ।
ਮੈਨੂੰ ਨਹੀਂ ਕਹਿ ਰਿਹਾ ਭਾਈ।
ਹਿੰਦੀ ਆਉਂਦੀ ਆ?
ਓਏ ਆ ਦੇਖੋ ਯਾਰ, ਲੈ हिंदी आती है।
ਹਿੰਦੀ ਆਉਂਦੀ ਆ? ਆਤੀ ਹੈ ਹਿੰਦੀ?
हाँ हाँ देख, जो बीबी के जी बीबी से करे प्यार, प्रेस्टीज से कैसे करे इनकार। ਤੇਰੇ ਮੂੰਹ ਵਰਗਾ ਕੁੱਕਰ ਆ ਜਾਵਾਂ ਓਏ।
ਇਹ ਜੀ ਆ ਲੈ ਲੈਂ ਜੀ।
ਦੱਸ ਤੇ ਕਮੈਂਟ ਕਰਕੇ ਦੱਸ ਦਿਓ ਜੀ।
ਹਾਂ, ਦੱਸ ਦਿਓ ਜੀ। ਜੀ ਮੈਂ ਤੁਹਾਡੇ ਵਾਸਤੇ ਕੀ ਲਿਆਵਾਂ ਜੀ? ਆ ਤੀ ਉਹ ਆ ਨਹੀਂ ਹੈਗਾ ਉਹ।
ਆਹੀ ਇਹ ਤਾਂ ਸਾਲਿਆ ਉਹ ਹੈਗਾ। ਹਾਂ ਤਾਂ ਉਹੀ ਆ ਓਏ।
ਉਹੀ ਹੈ ਇਹ।
ਓਏ ਇਹ ਬਣਾਉਂਦੇ ਹੁੰਦੇ ਨੇ। ਓਏ ਸਿਮੂ, ਤੁਸੀਂ ਇੱਕ ਵਾਰ ਸਾਨੂੰ ਕੁਝ ਖਵਾਇਆ ਜਾਂਦੀ ਦੇਖੀ।
ਆ ਆਹੀ ਹੈ, ਟੋਸਟਡ ਹੈ ਇਹ, ਟੋਸਟਡ ਮਾ।
ਉਰੇ ਆ ਭੱਜ ਕੇ। ਟੋਸਟਰ।
ਉਹ ਦੇਖੋ ਨਵੇਂ ਪਏ।
ਓਏ ਉਹ ਥੋੜੂ ਹੈ ਯਾਰ, ਉਹ ਤਾਂ ਯਾਰ ਬ੍ਰੈਡ ਜਾਂ ਬਾਹਰੇ ਬਾਹਰੇ ਭਗਾ ਕੇ ਮਾਰਦਾ ਹੁੰਦਾ ਯਾਰ।
ਆਹੀ ਦੇਖ, ਆ ਦੇਖ ਤੇ ਬ੍ਰੈਡ ਵੀ ਛਾਪੇ ਹੋਏ ਨੇ। ਉਹ ਮਹਿੰਗੀ ਮਸ਼ੀਨ ਹੈ।
ਫਿਰ ਉਹ ਲੈ ਲੈਣਾ ਯਾਰ ਹੁਣ।
ਇੰਨੇ ਪੈਸੇ ਕਿੱਥੇ ਨੇ, ਵਿਆਹ ਕਰਾਉਣਾ ਜੇ।
ਵਿਆਹ ਦਾ ਤੇਰਾ ਹੀ ਕਰ ਦਾਂਗੇ ਯਾਰ।
ਕੱਢ ਲਿਆ ਮੈਂ
ਨਾ ਓਏ ਨਾ, ਨਾ ਓਏ ਨਾ।
ਤੇ ਆ ਕੇ ਫੜਾ ਦੀ ਮੈਨੂੰ।
ਕੀ ਮੈਂ ਆਪਾਂ ਬੰਦਿਆਂ ਦੇ ਨਾਂ ਨਹੀਂ ਲਿਖਣੇ, ਦੋਗਲੇ ਪਾਣਿਆਂ ਦੇ ਨਾਂ ਨਹੀਂ ਲਿਖਣੇ।
ਭੁੱਲ ਜਾਉਂਗੇ ਯਾਰ ਨੂੰ।
ਖੜ ਜਾ ਫਿਰ ਮੈਂ ਉੱਥੇ ਰੱਖ ਦਿੰਦਾ। ਐ ਤੁਹਾਨੂੰ ਐਟੀਕੇਟਸ ਨਹੀਂ ਹੈਗੇ ਯਾਰ।
ਕੀ?
ਚੁੱਪ ਕਰ ਜਾ ਬਸ, ਕਹਿਣਾ ਨਹੀਂ ਆਇਆ।
ਮੈਂ ਤੇਰਾ ਬਾਦੂ ਦਾ ਪੈਸਾ ਨਾ ਭਰਨਾ ਪੈ ਜੇ।
ਐਟੀਕੇਟਸ ਲੈ ਉਹ ਬਸ।